ਕਰੋ, ਕਿਉਂਕਿ ਕੁੜੀਆਂ ਥੋੜ੍ਹੀਆਂ ਜਿਹੀਆਂ ਚਲੋ ਤੇਜ਼ ਹੁੰਦੀਆਂ, ਪਤਾ ਮੈਨੂੰ ਸਿਆਣੀਆਂ ਹੁੰਦੀਆਂ। ਕਦੇ ਕਦੇ ਸਿਆਣਪ ਕੀ ਹੁੰਦੀ ਮੰਮੀ?
ਡੁੱਬ ਜਾਂਦੀ ਹੈ ਖੂਹ 'ਚ।
ਸਿਆਣਪ ਹੀ ਬੰਦੇ ਨੂੰ ਲੈ ਕੇ ਡੁੱਬ ਜਾਂਦੀ ਆ। ਸੋ ਅਸੀਂ ਨਹੀਂ ਕਹਿੰਦੇ ਕਿ ਵੈਰੀਫਾਈ ਜ਼ਰੂਰ ਕਰੋ ਬੰਦਾ। ਹੁਣ ਅਸੀਂ ਸਾਡੀਆਂ ਕੁੜੀਆਂ ਦੇ ਉਹ ਸਟੋਰੀਆਂ ਪਾਉਣੇ ਆ, ਅਸੀਂ ਜ਼ਿੰਮੇਵਾਰ ਆਪ ਆ, ਅਸੀਂ ਆਪ ਕਹਿੰਦੇ ਕਿ ਸਾਡੀ ਜ਼ਿੰਮੇਵਾਰੀ ਆ। ਜਿਹੜਾ ਕੋਈ ਬਈ ਬੰਦਾ ਜ਼ਿੰਮੇਵਾਰੀ ਲੈਂਦਾ, ਪਹਿਲਾਂ ਉਹਦੀ ਫੋਟੋ, ਆਧਾਰ ਕਾਰਡ ਲੈ ਲਿਆ ਕਰੋ, 50-60 ਹਜ਼ਾਰ ਰੁਪਇਆ ਦੇਣਾ ਹੁੰਦਾ ਭਾਈ, ਤੁਸੀਂ ਵੈਰੀਫਾਈ ਜਾਂ ਕਿਸੇ ਰਿਸ਼ਤੇਦਾਰ ਤੋਂ ਵੈਰੀਫਾਈ ਕਰਾ ਲਿਆ ਕਰੋ, ਬੰਦੇ ਸਹੀ।
ਸਿੱਧੇ ਹੀ ਨਾ ਆਨਲਾਈਨ ਦੇ ਕੰਮ 'ਚ ਆਰਡਰ ਪਾਈ ਜਾਇਆ ਕਰੋ।
ਤੇ ਆਨਲਾਈਨ ਪੈਸਾ ਬੜਾ ਡੁੱਬਦਾ।
ਹਾਂ, ਵੀ ਆਪਦਾ ਵੈਰੀਫਾਈ ਕਰੋ ਜਾਂ ਫਿਰ ਆਪਦਾ ਕੋਈ ਇੱਥੇ ਕੋਈ ਰਿਸ਼ਤੇਦਾਰ ਹੈਗਾ ਜਾਂ ਫਿਰ ਉਹਨਾਂ ਤੋਂ ਵੈਰੀਫਾਈ ਕਰਾ ਲਓ।
ਅਸੀਂ ਪ੍ਰਮੋਸ਼ਨ ਕਰਦੇ, ਅਸੀਂ ਉਹ ਜਿਹੜੇ ਵਰਕ ਫਰੋਮ ਹੋਮ ਵਾਲੇ ਦੀ ਕਦੇ ਪ੍ਰਮੋਸ਼ਨ ਨਹੀਂ ਕਰਦੇ, ਉਹ 'ਚ ਵੀ ਪੈਸੇ ਬੜੇ ਡੁੱਬਦੇ ਆ। ਤੇ ਜਿਹੜੇ ਕਹਿੰਦੇ ਟ੍ਰੇਡਿੰਗ ਟਰੂਡਿੰਗ, ਇਹ ਦੋਵੇਂ ਚੀਜ਼ਾਂ ਦੀ ਪ੍ਰਮੋਸ਼ਨ ਨਹੀਂ ਕਰਦੇ, ਕਿਉਂਕਿ ਇਹ 'ਚ ਪੈਸੇ ਬੜੇ ਡੁੱਬਦੇ ਬਈ। ਸੋ ਇਹਨਾਂ ਚੀਜ਼ਾਂ ਤੋਂ ਧਿਆਨ ਰੱਖਿਓ।
ਬੁਟੀਕ ਵਾਲੇ ਵੀ ਬਹੁਤ ਠੱਗੀਆਂ ਮਾਰਦੇ, ਹੁਣ ਵਿਚਾਰੀ ਨੂੰ ਠੱਗੀ ਵੱਜੀ ਆ।
ਹੁਣ ਆ 25,000 ਖੂਹ ਖਾਤੇ ਗਿਆ ਵਿਚਾਰੀ ਦਾ।
ਉਹ ਮੈਨੂੰ ਮੈਸੇਜ ਕਰਦੀ
ਭਾਈ ਪੈਸੇ ਮੋੜ ਦੋ, ਨਹੀਂ ਤਾਂ ਅਸੀਂ ਤੁਹਾਡਾ ਜਿਹੜਾ ਪੇਜ ਆ, ਅਸੀਂ ਉਹ ਵੀ ਪਾ ਦੇਣਾ। ਸਾਨੂੰ ਪੇਜ ਵੀ ਪਤਾ ਤੁਹਾਡਾ, ਜਿਹੜੇ ਵੀ ਹੈਗੇ ਭਾਈ ਪੈਸੇ ਪਾ ਦਿਓ, ਕਿਉਂਕਿ ਕਿਸੇ ਦੇ ਪੈਸੇ ਨਾ ਨੱਪੋ।
ਸਹੀ ਗੱਲ ਆ।
ਹਾਂਜੀ, thank you. ਉਹਨੇ ਉਧਰ ਗੁਲਾਬੀ ਪੱਗ ਬੰਨੀ, ਉਹਦਾ ਹੀ ਮਾਣ ਰੱਖ ਲੈ।
ਉਹ ਜਾ ਚਾਬੀ ਫੜਾ ਅੰਦਰ।